ਹੈਲੋ ਦੋਸਤੋ, welcome ਆ JK PUNJABI channel ਤੇ। ਅੱਜ ਕਰਾਂਗੇ ਆਪਾਂ ਬੈਟਰੀਆਂ ਦੀ ਪ੍ਰੀਵੈਂਟ ਮੇਨਟੇਨੈਂਸ ਗੋਲਫ ਕਾਰਟ ਦੀ। ਮੈਂ 6 ਮਹੀਨਿਆਂ ਦੇ ਵਿੱਚ ਇੱਕ ਅੱਧੀ ਵਾਰੀ ਇਹਨਾਂ ਨੂੰ ਚੈੱਕ ਕਰਦਾ ਹੁੰਦਾ। ਜੇ ਮੈਂ ਕੁਝ ਗਲਤ ਕਰਦਾ ਹੋਇਆ ਤਾਂ ਮੈਨੂੰ ਦੱਸ ਦਿਓ, ਕਿਉਂਕਿ ਮੈਂ ਅੰਦਾਜ਼ੇ ਜਿਹੇ ਦੇ ਨਾਲ ਹੀ ਇਹਨਾਂ ਨੂੰ ਕਲੀਨ ਕਲੂਨ ਕਰ ਦਿੰਦਾ ਹੁੰਦਾ ਵਾਂ। ਸਭ ਤੋਂ ਪਹਿਲਾਂ ਮੈਂ ਜਿਹੜੀ ਆ ਸੀਟ ਆ, ਇਹਨੂੰ ਚੱਕ ਕੇ ਇੱਦਾਂ ਰੱਸੀ ਜਿਹੀ ਦੇ ਨਾਲ ਬੰਨ੍ਹ ਲਿਆ ਤੇ ਬਾਕੀ ਮੈਂ ਮੇਕ ਸ਼ੋਰ ਕਰ ਲਿਆ ਵੀ ਜਿੰਨਾ ਵੀ ਇਹਦੇ 'ਚ ਇਲੈਕਟ੍ਰੋਨਿਕ ਆ, ਉਹ ਸਾਰਾ ਕਵਰ ਅਪ ਆ, ਕੋਈ ਵੀ ਜਿਹੜੀ ਚੀਜ਼ ਆ ਉਹ ਐਕਸਪੋਜ਼ ਨਹੀਂ ਗੀ। ਜਦੋਂ ਮੈਂ ਇਹਨਾਂ ਨੂੰ ਧੋਊਂਗਾ ਪਾਣੀ ਦੇ ਨਾਲ ਤੇ ਵੀ ਉਹ ਕੋਈ ਖਰਾਬ ਨਾ ਹੋਵੇ। ਉਧਰਲੇ ਪਾਸੇ ਸਾਰੇ ਉਹ ਕਵਰ ਕੁਵਰ ਜਿਹੇ ਚੜ੍ਹੇ ਹੋਏ ਆ। ਹੁਣ ਮੈਂ ਕਰਨਾ ਕੀ, ਜਿਹੜੇ ਇਹਦੇ ਆਹ ਟਰਮੀਨਲ ਜਿਹੇ, ਇਹਨਾਂ ਦੇ ਉੱਤੇ ਨਾ ਇੱਦਾਂ ਜੰਮਿਆ ਹੋਇਆ ਸੀਗਾ। ਮੈਂ ਆਹ ਸਪੰਜ ਜਿਹੀ ਲੈ ਲਈ ਆ, ਇਹਦੇ ਵਿੱਚ ਕੋਈ ਲੋਹੇ ਦੀ ਤਾਰ ਨਹੀਂ, ਕੁਛ ਨਹੀਂ। ਇਹਨੂੰ ਮੈਂ ਆਪਣਾ ਦੂਜੇ ਭਾਂਡਿਆਂ ਵਾਲਾ ਸੋਪ ਲਾ ਕੇ ਤੇ ਇੱਦਾਂ ਮੈਂ ਸਾਰੇ ਟਰਮੀਨਲ ਚੰਗੇ ਤਰੀਕੇ ਦੇ ਨਾਲ ਆਪਾਂ ਰਗੜ ਰਗੜ ਕੇ ਸਾਫ਼ ਕਰ ਦਿੰਦੇ ਆ। ਜਿਹੜਾ ਉੱਤੇ ਉਹ ਬਿਲਡਅਪ ਜਿਹਾ ਹੋਇਆ ਨਾ ਬਲੂ ਜਿਹਾ, ਉਹਨੂੰ ਆਪਾਂ ਲਾਹ ਦੇਣਾ। ਤੇ ਫਿਰ ਮੈਂ ਇੱਦਾਂ ਹੋਜ਼ ਦੇ ਨਾਲ ਚੰਗੇ ਤਰੀਕੇ ਦੇ ਨਾਲ ਧੋ ਕੇ ਤੇ ਇਹਨੂੰ ਫਿਰ ਆਪਾਂ ਕਰ ਲਿਆ ਡਰਾਈ। ਪੇਪਰ ਟਾਵਲ ਆਪਾਂ ਯੂਜ਼ ਕੀਤਾ, ਏਅਰ ਯੂਜ਼ ਕੀਤੀ ਹੈ ਤੇ ਹੁਣ ਜਿਹੜੇ ਆਪਣੇ ਟਰਮੀਨਲ ਜਿਹੜੇ ਸਾਰੇ ਡਰਾਈ ਹੋ ਗਏ ਆ। ਇਹਦੇ 'ਚ ਮੈਂ ਨੋਟ ਕੀਤਾ ਜਿਹੜੇ ਮੇਰੇ ਦੋ ਕੁ ਟਰਮੀਨਲ ਆ, ਜਿਵੇਂ ਆਹ ਠੀਕ ਆ, ਤਾਰ ਹਿਲਦੀ ਨਹੀਂ, ਤੇ ਜਿਹੜੀ ਦੂਜੇ ਪਾਸੇ ਆ ਇਹ ਬੜਾ ਸੌਫਟ ਜਿਹਾ ਹੋਇਆ ਹੈ। ਇਹ ਤਾਰਾਂ ਜਿਹੜੀਆਂ ਮੈਨੂੰ ਇਹ ਫਿਕਸ ਕਰਨੀਆਂ ਪੈਣੀਆਂ ਜਾਂ ਮੈਂ ਆਰਡਰ ਕਰੂੰਗਾ ਕਿਤੋਂ ਤੇ ਇਹ ਆਪਾਂ ਨੂੰ ਚੇਂਜ ਕਰਨੀਆਂ ਪੈਣੀਆਂ, ਪਰ ਓਨਾ ਟਾਈਮ ਆਪਾਂ ਇਹਨਾਂ ਨੂੰ ਇੱਦਾਂ ਹੀ ਕਰਦੇ ਹਾਂ ਯੂਜ਼। ਮੇਰੇ ਕੋਲ ਹੈਗਾ ਇੱਕ ਲਿਕੁਇਡ, ਉਹਦਾ ਲੇਬਲ ਲੂਬਲ ਜਿਹਾ ਤਾਂ ਗਾਇਬ ਹੋਇਆ ਹੋਇਆ, ਪਰ ਉਹ ਜਿਹੜਾ ਲਿਕੁਇਡ ਜਿਹਾ ਇਲੈਕਟ੍ਰੋਨਿਕ ਦੀਆਂ ਚੀਜ਼ਾਂ ਨੂੰ ਕਲੀਨ ਕਲੂਨ ਕਰਨ ਵਾਸਤੇ ਮੈਂ ਵਰਤਦਾ ਸੀ। ਬਹੁਤ ਪੁਰਾਣਾ ਵਾ, ਕਦੇ ਆਪਾਂ ਬਾਹਲਾ ਵਰਤਿਆ ਨਹੀਂ। ਇੱਦਾਂ ਆਪਾਂ ਸਾਰੇ ਟਰਮੀਨਲਾਂ ਦੇ ਉੱਤੇ ਪਾ ਕੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਲੁਬਰੀਕੇਟ ਕਰ ਦੇਣਾ, ਜਾਂ ਇੱਕ ਗਰੀਸ ਵਰਗਾ ਵੀ ਕੈਮੀਕਲ ਮਿਲ ਜਾਂਦਾ ਵਾ, ਪਰ ਮੈਂ ਇਹੀ ਮੋਸਟਲੀ ਮੈਂ ਯੂਜ਼ ਕਰਦਾ ਹੁੰਦਾ ਵਾਂ। ਤੇ ਇਹਨਾਂ ਨੂੰ ਆਪਾਂ ਇੱਦਾਂ ਚੰਗੇ ਤਰੀਕੇ ਦੇ ਨਾਲ ਹੁਣ ਆਪਾਂ ਕਰ ਲਿਆ ਡਿਪ ਲਿਕੁਇਡ ਦੇ ਨਾਲ। ਆਹ ਮੇਰੇ ਕੋਲ ਇੱਕ ਬੁਰਸ਼ ਆ, ਆਪਾਂ ਖਿਆਲ ਰੱਖਣਾ ਵੀ ਜਿਹੜਾ ਮੈਟਲ ਟੂ ਟਰਮੀਨਲ ਆਪਾਂ ਕੋਈ ਚੀਜ਼ ਟੱਚ ਨਹੀਂ ਕਰਨੀ, ਕਿਉਂਕਿ ਲੋਹੇ ਦੇ ਨਾਲ ਇਹ ਟੱਚ ਹੋ ਗਈ ਤਾਂ ਇਹ ਜਿਹੜੀ ਬੈਟਰੀ ਹੈ ਇਹਨੇ ਇੱਦਾਂ ਸਪਾਰਕ ਸਪੂਰਕ ਕਰ ਜਾਣਾ। ਤੇ ਆਪਾਂ ਪੂਰਾ ਸੇਫਟੀ ਦੇ ਨਾਲ ਕੰਮ ਕੀਤਾ। ਇੱਦਾਂ ਮੈਂ ਸਾਰੇ ਇਹਨਾਂ ਨੂੰ ਕਰ ਲਿਆ। ਹੁਣ ਇਹ ਆਪਾਂ ਬੈਟਰੀ ਧੋਤੀ ਕਰਕੇ ਇਹਨੂੰ ਰੱਖਾਂਗੇ 2 ਕੁ ਘੰਟੇ ਬਾਹਰ ਹੀ, ਕਿਉਂਕਿ ਜਿਹੜਾ ਬੈਟਰੀਆਂ ਦਾ ਪਾਣੀ ਡਰਿਪ ਹੁੰਦਾ, ਜੇ ਆਪਾਂ ਅੰਦਰ ਸੀਮੈਂਟ ਦੇ ਉੱਤੇ ਇਹਨੂੰ ਗਰਾਜ ਦੇ ਵਿੱਚ ਪਾਰਕ ਕਰਤਾ ਤਾਂ ਉਹਨੇ ਜਿਹੜਾ ਇੱਦਾਂ ਜੰਗ ਜਿਹਾ ਲੱਗ ਜਾਣਾ ਵਾ ਥੱਲੇ, ਇੱਦਾਂ ਲੱਗੂਗਾ ਵੀ ਜਿਵੇਂ ਇਹਨੂੰ ਜੰਗ ਲੱਗਿਆ ਹੋਣਾ। ਹੁਣ ਅਗਲਾ ਪਾਰਟ ਹੈਗਾ ਪਾਣੀ ਚੈੱਕ ਕਰਨ ਦਾ। ਪਾਣੀ ਮੈਂ ਮਹੀਨੇ 2 ਮਹੀਨਿਆਂ ਬਾਅਦ ਵੈਸੇ ਹੀ ਚੈੱਕ ਕਰਦਾ ਰਹਿੰਦਾ। ਇਹ ਬੈਟਰੀਆਂ ਦੇ ਵਿੱਚ ਪਾਣੀ ਸਪੈਸ਼ਲ ਪੈਂਦਾ, ਉਹ ਮੇਰੇ ਕੋਲ ਲਿਆ ਕੇ ਰੱਖਿਆ ਹੈ। ਸਾਰਾ ਕੁਝ ਹੋ ਗਿਆ ਹੁਣ ਰੈਡੀ। ਇਹਨੂੰ ਆਪਾਂ ਵੇਟ ਕਰਦੇ 2 ਕੁ ਘੰਟੇ ਡਰਾਈ ਡਰੂਈ ਹੋ ਲੈਣ ਦੇਈਏ ਤੇ ਫਿਰ ਇਹਨੂੰ ਆਪਾਂ ਕਰਦੇ ਹਾਂ ਗਰਾਜ ਦੇ ਵਿੱਚ ਪਾਰਕ। ਅੱਜ ਲਈ ਇੰਨਾ ਹੀ ਦੋਸਤੋ, ਧੰਨਵਾਦ ਵੀਡੀਓ ਦੇਖਣ ਦੇ ਲਈ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕੀਤਾ, ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਹੋਰ ਟੌਪਿਕ ਦੇ ਨਾਲ। ਧੰਨਵਾਦ।